ਚੱਲ ਭਿੱਗੇ, ਕਿਹਦਾ ਆ ਗਿਆ ਓਏ? ਹੈਲੋ, ਹਾਂ, ਕਿਵੇਂ ਐ? ਲੱਗਦਾ ਨਹੀਂ ਜੀ ਤੇਰਾ। ਅੱਛਾ ਅੱਛਾ, ਮੂਡ ਜਿਹਾ ਤਾਂ ਹੈ ਨਹੀਂ ਯਾਰ, ਊਂ ਸੁਣਾ ਦੇਣਾ। ਚੱਲ ਕੋਈ ਨਹੀਂ, ਸੁਣਾ ਦੇਣਾ, ਸੁਣਾ ਦੇਣਾ। ਚੰਗਾ, ਹੋਲਡ ਹੀ ਰਹਿਣ ਦੇ ਫਿਰ ਫੋਨ। ਚੰਗਾ, ਠੀਕ, ਕੱਟੀਂ ਨਾ ਫਿਰ। ਬੋਲੇ ਨਾ ਪੰਜਾਬੀ ਅੰਗਰੇਜ਼ੀ ਮਾਰੋ ਮਾਰ ਨੀ, ਬੋਲੇ ਨਾ ਪੰਜਾਬੀ ਅੰਗਰੇਜ਼ੀ ਮਾਰੋ ਮਾਰ ਨੀ, ਲੱਗਦਾ ਏ ਵਿਰਸਾ ਤੂੰ ਦਿੱਤਾ ਏ ਵਿਸਾਰ ਨੀ। ਭੁੱਲੀ ਜਾਵੇਂ ਕਿਹੜੀ ਗੱਲੋਂ ਸੋਹਣੀਏ, ਭੁੱਲੀ ਜਾਵੇਂ ਕਿਹੜੀ ਗੱਲੋਂ ਸੋਹਣੀਏ, ਆਪਣੀ ਪੰਜਾਬੀ ਦਾ ਪਿਆਰ ਨੀ। ਸ਼ਾਰਟ ਕੱਟ ਜੀਨਾਂ ਪਾਉਣ ਵਾਲੀਏ, ਭੁੱਲ ਗਈ ਏ ਸੂਟ ਸਲਵਾਰ ਨੀ। ਸ਼ਾਰਟ ਕੱਟ ਜੀਨਾਂ ਪਾਉਣ ਵਾਲੀਏ, ਭੁੱਲ ਗਈ ਏ ਸੂਟ ਸਲਵਾਰ ਨੀ। ਐਨਕਾਂ ਨੂੰ ਲਾ ਕੇ ਜਦੋਂ ਜ਼ੁਲਫਾਂ ਸਵਾਰਦੀ, ਚੁੰਨੀ ਕਿੱਥੇ ਰੁਲ ਗਈ ਪੰਜਾਬੀ ਮੁਟਿਆਰ ਦੀ। ਸੁਣੀ ਜਾਂਦਾ ਕਿ? ਐਨਕਾਂ ਨੂੰ ਲਾ ਕੇ ਜਦੋਂ ਜ਼ੁਲਫਾਂ ਸਵਾਰਦੀ, ਚੁੰਨੀ ਕਿੱਥੇ ਰੁਲ ਗਈ ਪੰਜਾਬੀ ਮੁਟਿਆਰ ਦੀ। ਆਉਂਦੀ ਨਾ ਪੰਜਾਬੀ ਤੈਨੂੰ ਬੋਲਣੀ, ਆਉਂਦੀ ਨਾ ਪੰਜਾਬੀ ਤੈਨੂੰ ਬੋਲਣੀ, ਐਵੇਂ ਰਹੀ ਜੱਕੜਾਂ ਨੂੰ ਮਾਰ ਨੀ। ਸ਼ਾਰਟ ਕੱਟ ਜੀਨਾਂ ਪਾਉਣ ਵਾਲੀਏ, ਭੁੱਲ ਗਈ ਏ ਸੂਟ ਸਲਵਾਰ ਨੀ। ਸ਼ਾਰਟ ਕੱਟ ਜੀਨਾਂ ਪਾਉਣ ਵਾਲੀਏ, ਭੁੱਲ ਗਈ ਏ ਸੂਟ ਸਲਵਾਰ ਨੀ। ਬਿੰਦਰ ਤੇ ਮੀਤ ਇਸ ਗੱਲ ਤੇ ਨਾਰਾਜ਼ ਨੀ, ਬੰਗੀ ਵਾਲੇ ਤੀਰਥ ਨੂੰ ਪੂਰਾ ਇਤਰਾਜ਼ ਨੀ। ਬਿੰਦਰ ਤੇ ਮੀਤ ਇਸ ਗੱਲ ਤੇ ਨਾਰਾਜ਼ ਨੀ, ਬੰਗੀ ਵਾਲੇ ਤੀਰਥ ਨੂੰ ਪੂਰਾ ਇਤਰਾਜ਼ ਨੀ। ਆਉਂਦੀ ਨਾ ਪੰਜਾਬੀ ਤੈਨੂੰ ਬੋਲਣੀ, ਐਵੇਂ ਰਹੀ ਕਮਲਾਂ ਨੂੰ ਮਾਰ ਨੀ। ਸ਼ਾਰਟ ਕੱਟ ਜੀਨਾਂ ਪਾਉਣ ਵਾਲੀਏ, ਭੁੱਲ ਗਈ ਏ ਸੂਟ ਸਲਵਾਰ ਨੀ। ਸ਼ਾਰਟ ਕੱਟ ਜੀਨਾਂ ਪਾਉਣ ਵਾਲੀਏ, ਭੁੱਲ ਗਈ ਏ ਸੂਟ ਸਲਵਾਰ ਨੀ। ਹੋ ਦਿਨ 15 ਕੁ ਹੋਏ ਲੈ ਕੇ ਆਇਆ ਮਕਲਾਵਾ, 15 ਕੁ ਹੋਏ ਦਿਨ ਆਇਆ ਮਕਲਾਵਾ, ਪੀ ਲਈ ਆਥਣੇ ਮੈਂ ਰੱਜ ਕੇ ਸ਼ਰਾਬ, ਕਹਿੰਦੀ ਮੇਰਾ ਸਿਰ ਦੁਖਦਾ, ਹਾਏ ਅੱਜ ਮੇਰਾ ਮੂਡ ਖਰਾਬ, ਅੱਗੋਂ ਕਹਿੰਦੀ ਸਿਰ ਦੁਖਦਾ। ਸਹੁੰ ਰੱਬ ਦੀ ਜ਼ਰਾ ਨਾ ਝੂਠ ਬੋਲਦੀ, ਪੀਤੀ ਰੱਜ ਕੇ ਸ਼ਰਾਬ ਮੇਰੇ ਢੋਲ ਦੀ। ਤੱਕੜੀ ਦੇ ਪਾਣੀ ਵਾਂਗੂ ਡੋਲੇ ਮੇਰੀ ਜਿੰਦ, ਅੱਜ ਮਾਹੀ ਚੜ੍ਹਿਆ ਨਵਾਬ। ਭੁੱਖਾ ਮੇਰੀ ਆਸ ਨਾ ਰੱਖੀਂ, ਮੁੜ ਕੇ ਨਹੀਂ ਆਉਣਾ ਤੇਰੇ ਕੋਲ, ਚੰਨਾ ਮੇਰੀ ਆਸ ਨਾ ਰੱਖੀਂ। ਦਿਨ ਮਰਦੇ ਨੂੰ ਮਸਾਂ ਆਇਆ ਅੱਜ ਦਾ, ਫੇਰਾ ਕਿੱਦੇ ਦਾ ਕੰਧਾਂ ਦੇ ਨਾਲ ਵੱਜਦਾ। ਦਿਨ ਮਰਦੇ ਨੂੰ ਮਸਾਂ ਆਇਆ ਅੱਜ ਦਾ, ਫੇਰਾ ਕਿੱਦੇ ਦਾ ਕੰਧਾਂ ਦੇ ਨਾਲ ਵੱਜਦਾ।
ਬੱਲੀਏ ਮਨਾਈ ਦੀ ਸੁਹਾਗ ਰਾਤ ਕਿੱਦਾਂ, ਬੱਲੀਏ ਮਨਾਈ ਦੀ ਸੁਹਾਗ ਰਾਤ ਕਿੱਦਾਂ, ਫੇਰ ਪਰਸੋਂ ਦਾ ਪੜ੍ਹਦਾ ਨਵਾਬ। ਕਹਿੰਦੀ ਮੇਰਾ ਹਾਏ ਹਾਏ, ਕਹਿੰਦੀ ਮੇਰਾ ਸਿਰ ਦੁਖਦਾ, ਅੱਜ ਮੇਰਾ ਮੂਡ ਖਰਾਬ, ਕਹਿੰਦੀ ਮੇਰਾ ਸਿਰ ਦੁਖਦਾ। ਦੋਨੇ ਹੱਥ ਜੜਵਾ ਲੈ ਮੈਥੋਂ ਚੰਨ ਵੇ, ਮੇਰੀ ਅੱਜ ਦੀ ਦਿਹਾੜੀ ਗੱਲ ਮੰਨ ਵੇ। ਦੋਨੇ ਹੱਥ ਜੜਵਾ ਲੈ ਮੈਥੋਂ ਚੰਨ ਵੇ, ਅੱਜ ਦੀ ਦਿਹਾੜੀ ਗੱਲ ਮੰਨ ਵੇ। ਤੱਕੜੀ ਦੇ ਡੋਲੇ ਵਾਂਗੂ ਪਾਣੀ ਮੇਰੀ ਜਿੰਦ, ਚੱਲ ਮਾਹੀ ਚੜ੍ਹਿਆ ਨਵਾਬ। ਆਸਾਂ ਮੇਰੀ ਆਸ ਨਾ ਰੱਖੀਂ, ਮੁੜ ਕੇ ਨਹੀਂ ਆਉਣਾ ਤੇਰੇ ਕੋਲ, ਚੰਨਾ ਮੇਰੀ ਆਸ ਨਾ ਰੱਖੀਂ। ਜਾ ਸੋਹਣਾ ਤੁਰ ਜਾ ਵੀਰਾ, ਤੇਰੀ ਉਮਰ ਚਾਰ ਜੁਗ ਹੋਵੇ। ਸਾਡਾ ਸਾਹ ਵੀ ਵੱਖਰਾ ਅੜਿਆ, ਤੇ ਜਿਹੜਾ ਅੱਥਰੂ ਵੈਣ ਬਣ ਚੋਵੇ। ਤੇਰੀਆਂ ਪਾਉਣਾ ਜ਼ਖਮ ਅਚੜੇ, ਤੇ ਅਸੀਂ ਰੱਖਦੇ ਮਸਾਂ ਲੁਕੋ ਵੇ। ਹੋ ਕੀ ਵੇਲੇ ਫਾਇਦਾ ਤੇਰਾ, ਤੇ ਜਦੋਂ ਯਾਰੀ ਕੋਲ ਨਾ ਹੋਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਜਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਤੇ ਕੁੜੀਆਂ 'ਚ ਗੱਲ ਛਿੜ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ। ਇੱਕ ਬੱਦਲਾਂ ਦੀ ਘਟਾ ਖਿੜੀ ਕੋਰ ਸੀ, ਨਿੰਮੀ ਨਿੰਮੀ ਡਿੱਗਦੀ ਕਣੀ। ਤੂੰ ਕੀ ਜਾਣਦਾ ਭਲਾ ਵੇ ਚੰਨ ਮੱਖਣਾ, ਜਿਹੜੀ ਸਾਡੀ ਜਾਨ ਤੇ ਬਣੀ ਵੇ। ਵੇ ਕੀ ਬਣੂ ਸਾਡੀ ਕਜਲੇ ਦੀ ਧਾਰ ਦਾ, ਸੋਹਣਿਆ ਸੱਜਣਾ, ਵੇ ਕੀ ਬਣੂ ਸਾਡੀ ਕਜਲੇ ਦੀ ਧਾਰ ਦਾ, ਜੋ ਹੰਝੂਆਂ ਦੇ ਵਿੱਚ ਰਿੜ੍ਹ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ। ਹਾਂ। ਤੇਰੀ ਗੋਰੀ ਵੀਣੀ ਦੇ ਵਿੱਚ ਗਜਰਾ, ਤੇਰੀ ਗੋਰੀ ਵੀਣੀ ਦੇ ਵਿੱਚ ਗਜਰਾ, ਹਾਏ ਗਜਰੇ ਵਿੱਚ ਸੱਤ ਰੰਗ ਕੁੜੇ। ਤੇਰਾ ਬੰਦ ਬੁੱਲ੍ਹੀਆਂ ਦਾ ਹਾਸਾ ਨੀ, ਮਿੱਤਰਾਂ ਨੂੰ ਕਰਦਾ ਤੰਗ ਕੁੜੇ। ਤੇਰਾ ਬੰਦ ਬੁੱਲ੍ਹੀਆਂ ਦਾ ਹਾਸਾ ਨੀ, ਮਿੱਤਰਾਂ ਨੂੰ ਕਰਦਾ ਤੰਗ ਕੁੜੇ। ਨੀ ਤੇਰੀ ਗੋਰੀ ਵੀਣੀ ਦੇ ਵਿੱਚ ਗਜਰਾ। ਕੱਟ ਦੇ ਫੋਨ, ਹੁਣ ਤਾਂ ਬਹੁਤ ਹੈ। ਚੰਗਾ। ਚੱਕ।